ਸਾਡੀ ਰੋਡ ਦਾ ਬੁਰਾ ਹਾਲ ਹੈ। ਸੀਵਰੇਜ ਦਾ ਪਾਣੀ ਨਿਕਲਿਆ ਪਿਆ ਗਾ, ਲੋਕਾਂ ਦੇ ਘਰਾਂ 'ਚ ਵੜੀ ਜਾਂਦਾ ਗਾ। ਸੜਕ ਦਾ ਕੱਲੀ ਕੱਲੀ ਟੁੱਟੀ ਪਈ ਹੈ, ਕੋਈ ਬੁਰਾ ਹਾਲ ਹੈ ਜੀ, ਬੰਦਾ ਤੁਰ ਕੇ ਜਾ ਨਹੀਂ ਸਕਦਾ। ਲੋਕਾਂ ਨੂੰ ਨਹੀਂ ਸੀ ਵਿਸ਼ਵਾਸ, ਆਮ ਤੋਂ ਬਣ ਗਏ ਖਾਸ। ਗੰਦੇ ਪਾਣੀ ਦਾ ਨਹੀਂ ਨਿਕਾਸ, ਬਲਜਿੰਦਰ ਕੌਰ ਦਾ ਇਹੀ ਵਿਕਾਸ, ਜਨਤਾ ਦਾ ਨਹੀਂ ਇਹ ਹਾਲ।
ਬੋਰਡ ਦੇਖ ਲਓ, 5/4/23 ਦਾ ਲੱਗਿਆ ਹੋਇਆ ਹੈ ਸੜਕ ਬਣਾਉਣ ਵਾਸਤੇ, 1.5 ਸਾਲ ਹੋ ਗਿਆ, ਠੀਕ ਹੈ ਜੀ। ਤੇ ਥੱਲੇ ਲੋਕਾਂ ਦਾ ਪ੍ਰਤੀਕਰਮ ਦੇਖ ਲਓ।
ਇਹ ਬਾਈ ਦਿੱਕਤ ਹੈ, ਸਾਡੀ ਪ੍ਰੋਫੈਸਰ ਕਲੋਨੀ ਦੇ ਮੇਨ ਰੋਡ ਹੈ ਇਹ, ਕਾਲਜ ਯੂਨੀਵਰਸਿਟੀ ਨੂੰ ਰੋਡ ਜਾਂਦਾ ਗਾ। ਇੱਥੋਂ ਦੀ ਡੇਲੀ ਬੱਚੇ ਪਤਾ ਨਹੀਂ ਕਿੰਨੇ ਲੰਘ ਜਾਂਦੇ ਆ, ਤੁਰ ਕੇ ਵੀ ਜਾਂਦੇ ਆ, ਮੋਟਰਸਾਈਕਲਾਂ ਤੇ ਵੀ ਜਾਂਦੇ ਆ, ਬੱਸਾਂ ਤੇ ਵੀ ਜਾਂਦੇ ਆ, ਲੇਕਿਨ ਹਰੇਕ ਨੂੰ ਦਿੱਕਤ ਹੈ। ਸਾਡੀ ਰੋਡ ਦਾ ਬੁਰਾ ਹਾਲ ਹੈ। ਸੀਵਰੇਜ ਦਾ ਪਾਣੀ ਨਿਕਲਿਆ ਪਿਆ ਗਾ, ਲੋਕਾਂ ਦੇ ਘਰਾਂ 'ਚ ਵੜੀ ਜਾਂਦਾ ਗਾ। ਸੜਕ ਦਾ ਕੱਲੀ ਕੱਲੀ ਟੁੱਟੀ ਪਈ ਹੈ, ਕੋਈ ਬੁਰਾ ਹਾਲ ਹੈ ਜੀ, ਬੰਦਾ ਤੁਰ ਕੇ ਜਾ ਨਹੀਂ ਸਕਦਾ। ਲੋਕਾਂ ਨੇ ਅੱਕ ਕੇ ਆਪਦਾ ਪਹਿਲਾਂ ਮਨਜਿੰਦਰ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਸੀ ਕਈ ਵਾਰ, ਪਰ ਪ੍ਰਸ਼ਾਸਨ ਨੇ ਕੋਈ ਸਾਡਾ ਹੱਲ ਨਹੀਂ ਕੀਤਾ। ਕੋਈ ਵਾਰੀ ਉਹਨਾਂ ਨੂੰ ਮਿਲ ਕੇ ਗੱਲਬਾਤ ਕੀਤੀ ਆ ਤਾਂ ਦਿਲਾਸੇ ਦੇ ਦਿੰਦੇ ਆ, ਪਰ ਹੱਲ ਕੋਈ ਨਹੀਂ ਕੀਤਾ ਉਹਨਾਂ ਨੇ। ਅੱਕ ਕੇ ਸਾਨੂੰ ਇਹ ਐਕਸ਼ਨ ਕਰਨਾ ਪਿਆ, ਸਾਨੂੰ ਰਾਹ ਰੋਕਣਾ ਪਿਆ ਜੀ।
ਨਾ ਕੀ ਲਾਇਆ ਹੁਣ ਤੁਸੀਂ ਬੋਰਡ ਤੇ, ਕੀ ਲਿਖਿਆ ਜਿਹੜਾ ਤੁਸੀਂ ਲਾਇਆ?
ਬੋਰਡ ਤੇ ਅਸੀਂ ਲਾਇਆ, ਤੁਸੀਂ ਦੇਖੋ ਜੀ, ਲੋਕਾਂ ਨੂੰ ਨਹੀਂ ਸੀ ਵਿਸ਼ਵਾਸ, ਆਮ ਤੋਂ ਬਣ ਗਏ ਖਾਸ, ਗੰਦੇ ਪਾਣੀ ਦਾ ਨਹੀਂ ਨਿਕਾਸ, ਬਲਜਿੰਦਰ ਕੌਰ ਦਾ ਇਹੀ ਵਿਕਾਸ, ਜਨਤਾ ਦਾ ਨਹੀਂ ਇਹ ਹਾਲ। ਇਹ ਅਸੀਂ ਕਹਿੰਦੇ ਹਾਂ ਜੀ, ਆਮ ਲੋਕਾਂ ਦੇ ਬਣਾਈ ਸੀ ਆਮ ਸਰਕਾਰ, ਲੇਕਿਨ ਆਮ ਤੋਂ ਇਹ ਖਾਸ ਬਣ ਗਏ। ਆਮ ਲੋਕਾਂ ਦੀ ਕੋਈ ਗੱਲ ਹੀ ਨਹੀਂ ਸੁਣਦੇ, ਕਿਉਂਕਿ ਆਮ ਲੋਕਾਂ ਨੂੰ ਤਾਂ ਇਹਨਾਂ ਨੂੰ ਕੋਈ ਨਹੀਂ। ਵੋਟਾਂ ਵੇਲੇ ਤਾਂ ਯਾਦ ਸੀਗੇ, ਹੁਣ ਵੋਟਾਂ ਲੈ ਲਈਆਂ, ਹੁਣ ਕੋਈ ਆਮ ਕੋਈ ਇਹਨਾਂ ਨੂੰ ਲੋੜ ਨਹੀਂ। ਉਹਨਾਂ ਨੂੰ ਖਾਸ ਪਿਆਰੇ, ਆਮ ਕੋਈ ਪਿਆਰੇ ਨਹੀਂ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਕਰਦਾ ਸਾਡੀ ਰੋਡ ਬਣੀ ਜਾਵੇ, ਬਣਾਈ ਜਾਵੇ। ਸੀਵਰੇਜ ਦਾ ਬੁਰਾ ਹਾਲ ਹੈ ਜੀ, ਸੀਵਰੇਜ ਦਾ ਪ੍ਰਬੰਧ ਠੀਕ ਕੀਤਾ ਜਾਵੇ। ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਰਿਹਾ, ਲੋਕ ਬਿਮਾਰ ਹੋਏ ਆ, ਬੱਚੇ ਬਿਮਾਰ ਹੋ ਰਹੇ ਆ ਜੀ, ਬਹੁਤ ਬੁਰਾ ਹਾਲ ਹੈ ਜੀ। ਸਾਡੀ ਇਹੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਸਾਡਾ ਹੱਲ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਮਾਮਲਾ ਜੀ, ਇਹ ਬੋਰਡ ਦੇਖ ਲਓ, 5/4/23 ਦਾ ਲੱਗਿਆ ਹੋਇਆ ਹੈ ਸੜਕ ਬਣਾਉਣ ਵਾਸਤੇ, 1.5 ਸਾਲ ਹੋ ਗਿਆ, ਠੀਕ ਹੈ ਜੀ। ਤੇ ਥੱਲੇ ਲੋਕਾਂ ਦਾ ਪ੍ਰਤੀਕਰਮ ਦੇਖ ਲਓ, ਲੋਕੀ ਦੁਖੀ ਆ, ਪਾਣੀ ਖੜਾ ਹੈ, ਲੋਕੀ ਮਤਲਬ ਡਿੱਗਣ ਨੂੰ ਮਤਲਬ ਮੋਟਰਸਾਈਕਲ ਸਿੱਧਾ ਨਹੀਂ ਜਾ ਸਕਦਾ, ਡਿੱਗ ਸਕਦੇ ਆ, ਸੱਟ ਵੀ ਆ ਸਕਦੀ ਹੈ। ਅਸੀਂ ਬੜੇ ਵਾਰੀ ਕਹਿ ਤਾ, ਕੋਈ ਹੱਲ ਨਹੀਂ ਇਹਦਾ।
ਇਸ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਕਿਤੇ?
ਬੜੇ ਵਾਰੀ, ਇੱਕ ਵਾਰੀ ਨਹੀਂ, ਬੜੇ ਵਾਰੀ।
ਅੱਛਾ ਜੀ।
ਪਿੱਛੇ ਜਿਹਾ ਜੋ ਵੋਟਾਂ ਪਈਆਂ ਸੀ ਲੋਕ ਸਭਾ ਦੀਆਂ, ਉਦੋਂ 2 ਦਿਨ ਕੰਮ ਚਲਾਇਆ ਇਹਨਾਂ ਨੇ ਵੋਟਾਂ ਲੈਣ ਵਾਸਤੇ, 2 ਦਿਨਾਂ ਬਾਅਦ ਕੰਮ ਫੇਰ ਬੰਦ। ਹੁਣ ਸਾਰਾ ਉੱਥੇ ਹੀ ਖੜਾ ਹੈ, ਪਾਣੀ ਵਗੀ ਜਾਂਦਾ ਹੈ, ਕੋਈ ਹੱਲ ਨਹੀਂ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹ ਵੀ ਆ, ਸੜਕ ਬਣਾਓ ਪੱਕੀ, ਜਿੱਥੇ ਲੋਕਾਂ ਦੇ ਜਾਲੀ ਪਾਣੀ ਡੁੱਲਦਾ ਹੈ, ਉਹ ਬੰਦ ਕਰੋ।
ਇਹ ਮੰਗ ਇਹ ਹੈ ਜੀ, ਪਿਛਲੇ 2.5 ਸਾਲ ਤੋਂ ਜਿਹੜੇ ਹਾਲਾਤ ਹੈ ਗਲੀਆਂ ਦੇ, ਪਾਣੀ ਦਾ ਬਹੁਤ ਬੁਰਾ ਹਾਲ ਹੈ, ਜਵਾਕਾਂ ਨੂੰ ਸਕੂਲ ਜਾਣਾ ਬੜਾ ਔਖਾ ਹੈ।
ਤਾਂ ਇੰਨਾ ਭੈੜਾ ਹਾਲ ਹੈ, ਤੁਸੀਂ ਆਪ ਜਾ ਕੇ ਦੇਖ ਸਕਦੇ ਹੋ ਜੀ। ਗਲੀਆਂ ਦੇ ਵਿੱਚ ਕੰਧਾਂ ਡਿੱਗੀ ਜਾਂਦੀਆਂ, ਗਰੀਬ ਲੋਕਾਂ ਦੇ ਬਿਮਾਰ ਹੋਈ ਜਾਂਦੇ ਹੈ, ਕੋਈ ਬੁਖਾਰ ਹੈ, ਕਿਸੇ ਨੂੰ ਨਮੂਨੀਆ ਹੈ, ਗੱਲ ਹੀ ਨਹੀਂ ਕੋਈ ਸੁਣਦਾ। ਪੰਜ ਸੱਤ ਬੰਦੇ ਸਾਡੇ ਬਲਜਿੰਦਰ ਕੌਰ ਕੋਲੇ ਗਏ ਸੀ 5-7 ਦਿਨ ਪਹਿਲਾਂ, ਉਹਨਾਂ ਨੇ ਮਿੱਠੀਆਂ ਮਿਰਚਾਂ ਦੇ ਕੇ ਤੋਰ ਤੇ। ਕੋਈ ਹੱਲ ਨਹੀਂ ਜੀ ਗਲੀਆਂ ਦਾ ਇਹਨਾਂ ਦਾ। ਕਾਲ ਅਕੈਡਮੀ ਤੋਂ ਲੈ ਕੇ ਜਿੰਨੀਆਂ ਵੀ ਗਲੀਆਂ ਹੈ, ਬਹੁਤ ਬੁਰਾ ਹਾਲ ਆ ਪਾਣੀ ਦਾ, ਮੱਛਰਾਂ ਦਾ, ਬਿਮਾਰੀ ਦਾ, ਜਿੰਨਾ ਵੀ ਕਹਿੰਦੇ ਇੰਨਾ ਭੈੜਾ ਹਾਲ ਹੈ।
ਇਹਨੂੰ ਬੋਰਡ ਲਾਇਆ, ਕੀ ਬੋਰਡ ਲਾਇਆ ਇਹ?
ਇਹ ਬੋਰਡ ਤਾਂ ਲਾਇਆ ਵੀ ਇਹ ਹਾਲ ਬਲਜਿੰਦਰ ਕੌਰ ਦਾ ਜਿਹੜਾ ਵਿਕਾਸ ਹੈ, ਆ ਕੇ ਦੇਖੋ ਭਾਈ। ਇਹ ਲਾਇਆ ਸਾਡੀ ਗਲੀ ਵਾਲੇ ਨੇ ਲਾਇਆ ਸਾਰਿਆਂ ਨੇ। ਇਸੇ ਕਰਕੇ ਲਾਇਆ। ਸਾਡੀ ਇਹੀ ਹੈ ਵੀ ਆਹ ਹੱਲ ਤਾਂ ਜਾ ਕੇ ਕਰੋ, ਬਹੁਤ ਬੁਰਾ ਹਾਲ ਹੈ ਬੁੜੀਆਂ ਦਾ, ਬੱਚਿਆਂ ਦਾ, ਬੰਦਿਆਂ ਦਾ, ਬਜ਼ੁਰਗ, ਕਈ ਬਜ਼ੁਰਗ ਤਾਂ ਵਿਚਾਰੇ ਬਿਮਾਰ ਪਏ ਆ, ਤੁਹਾਨੂੰ ਲਿਜਾ ਕੇ ਦਿਖਾ ਸਕਦੇ ਆ ਜੀ।
ਮੰਗ ਕੀ ਹੈ ਹੁਣ ਤੁਹਾਡੀ?
ਸਾਡੀ ਮੰਗ ਇਹ ਹੈ ਵੀ ਇਹ ਪਾਣੀ ਦਾ ਸਹੀ ਤੋਂ ਸਹੀ ਹੱਲ ਹੋ ਜੇ ਤਾਂ ਬਹੁਤ ਚੰਗੀ ਗੱਲ ਹੈ, ਤਾਂ ਨਹੀਂ ਅਸੀਂ ਵੱਡਾ ਪ੍ਰਦਰਸ਼ਨ, ਅੱਜ ਤਾਂ ਟੇਲਰ ਹੈ, ਨਹੀਂ ਫਿਰ ਇਹ ਨਗਰ ਕੌਂਸਲ ਦੇ ਦਫ਼ਤਰ 'ਚ ਅਣਮਿੱਥੇ ਲਈ ਧਰਨਾ ਵੱਡਾ ਰੱਖਾਂਗੇ।
ਅਸੀਂ ਜੀ ਬਹੁਤ ਦੁਖੀ ਹਾਂ। ਸਾਡੀ ਗਲੀ 'ਚ ਨਾ ਸੀਵਰੇਜ ਕੱਢਿਆ 2.5 ਸਾਲ ਹੋ ਗਏ, ਨਾ ਸਾਡੇ ਕੋਈ ਪਾਣੀ ਦਾ ਹੱਲ ਆ, ਨਾ ਸਾਡੀ ਸੜਕ ਦਾ ਹੈ। ਅਸੀਂ ਬਹੁਤ ਹੀ ਦੁਖੀ ਹਾਂ, ਨਰਕ 'ਚ ਬੈਠੇ ਹਾਂ ਅਸੀਂ। ਸੀਵਰੇਜ ਬੰਦ ਹੈ ਸਾਡੇ ਬਲਾਕ ਆ ਜਮਾ, 2.5 ਸਾਲ ਹੋ ਗਏ, ਕਦੇ ਸਾਡੇ ਸੀਵਰੇਜ ਨਹੀਂ ਕੱਢੇ। ਪਹਿਲਾਂ ਅਸੀਂ ਧਰਨਾ ਲਾਇਆ, ਉਦੋਂ ਕਹਿੰਦੇ ਹੁਣੇ ਗੱਡੀਆਂ ਘੱਲਦੇ ਆ, ਨਾ ਕਿਸੇ ਨੇ ਸਾਡੀ ਸੁਣਵਾਈ ਨਹੀਂ ਕਰੀ। ਫਿਰ ਅਸੀਂ ਬਲਜਿੰਦਰ ਕੌਰ ਦੇ ਘਰੇ ਗਏ, ਕਹਿੰਦੇ ਅਸੀਂ ਹੁਣੇ ਘੱਲਦੇ ਆ, ਫੇਰ ਨਹੀਂ ਕਿਸੇ ਨੇ ਵੀ ਸਾਡੀ ਗੱਲ ਸੁਣੀ। ਅਸੀਂ ਸਾਡੇ ਬੱਚੇ ਬਿਮਾਰ ਹੈ, ਅਸੀਂ ਬਹੁਤ ਦੁਖੀ ਹਾਂ। ਦੋਨੇ ਗਲੀਆਂ ਪਾਣੀ ਨਾਲ ਭਰੀਆਂ ਪਈਆਂ, ਸੀਵਰੇਜ ਬੰਦ ਨੇ ਤੇ ਸਾਡੇ ਸੜਕਾਂ ਟੁੱਟੀਆਂ। 10, 7-8 ਸਾਲ ਹੋ ਗਏ, ਪੁਰਾਣੀਆਂ ਸਰਕਾਰਾਂ ਨੇ ਸੜਕਾਂ ਬਣਾਈਆਂ ਸੀ, ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ।
ਇਤਿਹਾਸਕ ਸ਼ਹਿਰ ਹੈ, ਤਖਤ ਸਾਹਿਬ ਹੈ, ਕੀ ਮੰਗ
ਤਖਤ ਸਾਹਿਬ ਹੈ ਤੇ ਜਿੰਨਾ ਤਖਤ ਸਾਹਿਬ ਐਡਾ ਮਤਲਬ ਗੁਰੂਆਂ ਨੇ ਦਮ ਲਿਆ ਸੀ, ਓਨਾ ਇਹਨਾਂ ਨੇ ਨਰਕ ਬਣਾਤਾ ਸਰਕਾਰਾਂ ਨੇ। ਇਹੋ ਜਿਹੀਆਂ ਸਰਕਾਰਾਂ ਆ ਗਈਆਂ, ਇਹ ਤਖਤ ਦਾ ਇੰਨਾ ਬੁਰਾ ਹਾਲ ਕਰਤਾ, ਕੋਈ ਤਖਤ ਵਾਲੀ ਗੱਲ ਹੀ ਨਹੀਂ ਰਹਿਣ ਦਿੱਤੀ ਇਹਨਾਂ ਨੇ। ਇੱਥੇ ਸਾਡੇ ਐਡੇ ਐਡੇ ਮਾਲਕਾਂ ਨੇ ਦਮ ਲਿਆ ਸੀ ਆ ਕੇ, 9 ਸਾਲ, 9 ਮਹੀਨੇ, 9 ਘੜੀਆਂ। ਹੁਣ ਸਾਡੀ ਇਹ ਮੰਗ ਹੈ ਵੀ ਸੀਵਰੇਜ ਕੱਢੇ ਜਾਣ, ਸਾਡੀਆਂ ਸੜਕਾਂ ਬਣ ਜਾਣ, ਇਹ ਮੰਗ ਹੈ ਸਾਡੀ।
ਸਾਡਾ ਇਹ ਆ ਵੀ ਸਾਡਾ ਪਾਣੀ ਦਾ ਹੱਲ ਦੇਖੋ ਪਹਿਲਾਂ ਆਣ ਕੇ। ਜਦੋਂ ਵੋਟਾਂ ਲੈਣੀਆਂ ਸੀ, ਉਹ ਤਾਂ ਚਾਰ ਚਾਰ ਗੇੜੇ ਗਲੀ 'ਚ ਮਾਰਦੇ ਸੀ। ਹੁਣ ਵੋਟਾਂ ਪੈ ਗਈਆਂ, ਹੁਣ ਸਾਡੀ ਗਲੀ 'ਚ ਇੱਕ ਵਾਰ ਨਹੀਂ ਪੁੱਛ, ਇੱਕ ਵਾਰ ਸਾਡੀ ਗਲੀ ਦਾ ਹਾਲ ਦੇਖਣ ਆਣ ਕੇ ਵੀ ਅਸੀਂ ਕਿਹੜੀ ਮੁਸ਼ਕਲ ਨਾਲ ਜੀ ਰਹੇ ਹਾਂ। ਘਰਾਂ 'ਚ ਪਾਣੀ ਵਾ ਨੱਕੇ ਗਾਹਾਂ ਬੰਨ ਲਾ ਦਿੰਦੇ, ਅਸੀਂ ਹੁਣ ਕਿੱਧਰ ਨੂੰ ਜਾਈਏ ਦੱਸੋ ਜੀ? ਸਾਡਾ ਨਿਕਲਣਾ ਵੀ ਬਾਹਰ ਮੁਸ਼ਕਲ ਹੋ ਜਾਂਦਾ ਸੀ। ਗੁਰੂ ਘਰ ਜਾਂਦੇ, ਸਾਡੇ ਸਾਰੇ ਗੰਦੇ ਪੈਰ ਲੈ ਕੇ ਗੁਰੂ ਘਰ ਜਾਣਾ ਪੈਂਦਾ ਸਾਨੂੰ। ਇਹ ਸਾਡੇ ਗਲੀਆਂ ਦਾ ਹੱਲ ਤਾਂ ਹੋਣਾ ਚਾਹੀਦਾ ਕੋਈ।
ਮਾਤਾ, ਦੇਖੋ, ਇਤਿਹਾਸਕ ਸਥਾਨ ਹੈ, ਤਖਤ ਸਾਹਿਬ ਹੈ, ਗੁਰੂ ਸਾਹਿਬ ਆਏ ਹੈ, ਪਰ ਦੂਰੋਂ ਦੂਰੋਂ ਸੰਗਤਾਂ ਵੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕਿੰਨਾ ਬੁਰਾ ਹਾਲ ਹੈ ਸ਼ਹਿਰ ਦਾ?
ਸੰਗਤਾਂ ਜੀ ਆਉਂਦੀਆਂ ਨੇ। ਜੀ ਬਾਹਲਾ ਬੁਰਾ ਹਾਲ ਜੀ, ਤਲਵੰਡੀ ਦਾ ਦੇਖਿਆ ਨਹੀਂ ਜਾਂਦਾ। ਹੁਣ ਜਿਹੜੇ ਗੁਰੂ ਘਰ ਇੱਧਰ ਸਾਰੇ ਆਉਂਦੇ, ਗਾਹਾਂ ਕਲੋਨੀ ਵਾਲੇ ਇੱਧਰ ਲੰਘਦੇ ਅਕੈਡਮੀ ਨੂੰ, ਉਹ ਬਾਹਲਾ ਬੁਰਾ ਹਾਲ, ਮੁਸ਼ਕਲ ਨਾਲ ਲੰਘਦੇ ਇੱਥੋਂ। ਅਸੀਂ ਇਹ ਕਹਿੰਦੇ ਵੀ ਗਲੀ ਦਾ ਹੱਲ ਕਰਿਆ ਜਾਵੇ ਕੋਈ, ਸੀਵਰੇਜ ਕੱਢੇ ਜਾਣ, ਵੀ ਸਾਡੀ ਸੀਵਰੇਜ ਸਾਫ਼ ਕਰਾਏ ਜਾਣ ਤੇ ਸਾਡੇ ਗਲੀਆਂ ਦਾ ਹੱਲ ਹੋ ਜੇ, ਬਣ ਜਾਣ।
ਸਮੱਸਿਆ ਪਾਣੀ ਦੀ ਹੈ ਜੀ।
ਹਾਂ।
ਪਾਣੀ ਕਾਰਨ ਗਲੀ ਨਹੀਂ ਬਣੀ, ਹੋਰ ਕਿਆ ਸਮੱਸਿਆ ਇਹੀ ਹੈ।
ਹਾਂ, ਤੇ ਬੋਰਡ ਕਿਵੇਂ ਲਾਇਆ? ਬੋਰਡ ਤੇ ਕੀ ਲਿਖਿਆ ਤੁਸੀਂ ਜਿਹੜਾ ਰੱਖਿਆ?
ਬੋਰਡ ਤੇ ਲਿਖਿਆ ਜਾ ਵੀ ਵਿਕਾਸ ਹੋ ਰੁਪਏ ਬੜੇ ਦਾ।
ਹਾਂ, ਤੇ ਮੰਗ ਕੀ ਹੈ ਹੁਣ?
ਮੰਗ ਵੀ ਠੀਕ ਹੈ, ਹੋਰ ਕਿਆ।